ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਮੈਂ ਲੰਬੇ ਅਰਸੇ ਤੋਂ ਇਹ ਯਤਨ ਕਰ ਰਿਹਾ ਵਾਂ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਗੁਜਰਾਤ, ਰਾਜਸਥਾਨ ਔਰ ਉੱਤਰਾਖੰਡ ਨੇ ਜੋ 2025 ਚ ਕਾਨੂੰਨ ਬਣਾਇਆ ਕਿ ਕੋਈ ਵੀ ਬਾਹਰਲਾ ਆਦਮੀ, ਵਿਅਕਤੀ ਆਣ ਕੇ ਉਹਨਾਂ ਦੇ ਸੂਬਿਆਂ ਵਿੱਚ ਨਾ ਤਾਂ ਜ਼ਮੀਨ ਖਰੀਦ ਸਕੇ ਖੇਤੀਯੋਗ, ਨਾ ਉੱਥੇ ਵੋਟਰ ਬਣ ਸਕੇ ਤੇ ਨਾ ਉੱਥੇ ਸਰਕਾਰੀ ਨੌਕਰੀ ਲੈ ਸਕੇ। ਇਹ ਬਹੁਤ ਅਹਿਮ ਮੁੱਦਾ, ਇਹ ਬਲਕਿ ਇੰਟਰਨੈਸ਼ਨਲ ਮੁੱਦਾ। ਈਵਨ ਡੋਨਲਡ ਟਰੰਪ ਨੇ ਜਿਹੜੀ ਇਲੈਕਸ਼ਨ ਜਿੱਤੀ ਅਮਰੀਕਾ ਦੇ ਵਿੱਚ, ਔਰ ਤੁਸੀਂ ਦੇਖ ਰਹੇ ਕਿ ਕਿਵੇਂ ਕਿਵੇਂ ਉਹ ਸਾਰੇ ਇਲੀਗਲ ਇਮੀਗ੍ਰੈਂਟਸ ਨੂੰ ਬਾਹਰ ਕੱਢ ਰਿਹਾ ਅਮਰੀਕਾ ਚੋਂ। ਉਹਨੇ ਕਿਹਾ ਕਿ ਪਹਿਲ ਜਿਹੜੀ ਆ ਸਾਡੇ ਦੇਸ਼ ਦੀ, ਉਹ ਉੱਥੇ ਦੇ ਬਸ਼ਿੰਦਿਆਂ ਦੇ ਵਾਸਤੇ ਹੋਊਗੀ। ਕੱਲ੍ਹ ਆ ਤੇਜਸਵੀ ਯਾਦਵ, ਜਿਹੜੇ ਲੀਡਰ ਆਫ ਆਪੋਜੀਸ਼ਨ ਆ, ਬਿਹਾਰ ਵਰਗੀ ਸਟੇਟ ਜਿਹੜੀ, ਮਤਲਬ ਜਿਸ ਸਟੇਟ ਨੂੰ ਆਪਾਂ ਬਿਲਕੁਲ ਸਮਝਦੇ ਕਿ ਇਹ ਇੱਕ ਮਤਲਬ ਜਿਹਨੂੰ ਪਛੜਿਆ ਹੋਇਆ ਸੂਬਾ, ਈਵਨ ਬਿਹਾਰ ਦੇ ਪੋਲੀਟੀਸ਼ੀਅਨਸ ਨੂੰ ਅਕਲ ਆ ਗਈ ਆ ਕਿ ਸਾਡੇ ਸੂਬੇ ਵਿੱਚ ਬਾਹਰੋਂ ਆਣ ਕੇ ਕੋਈ ਸਾਡੇ ਨੌਜਵਾਨਾਂ ਦੀ ਨੌਕਰੀਆਂ ਨਾ ਲਵੇ, ਕੋਈ ਜ਼ਮੀਨ ਨਾ ਖਰੀਦ ਸਕੇ ਔਰ ਕੋਈ ਉੱਥੇ ਵੋਟਰ ਨਾ ਬਣ ਸਕੇ। ਇਹਦਾ ਮਤਲਬ ਹੁੰਦਾ ਕਿ ਇਹ ਆਪਣੇ ਸਟੇਟ ਦੀ ਡੈਮੋਗ੍ਰਾਫੀ ਨੂੰ ਬਚਾਉਣਾ, ਯਾਨੀ ਕਿ ਆਬਾਦੀ ਦੇ ਸੰਤੁਲਨ ਨੂੰ ਬਚਾਉਣਾ, ਉੱਥੋਂ ਦੀ ਭਾਸ਼ਾ ਨੂੰ ਬਚਾਉਣਾ, ਸੱਭਿਆਚਾਰ ਨੂੰ ਬਚਾਉਣਾ। ਔਰ ਪੰਜਾਬ ਤਾਂ ਇੱਕ ਕੰਪਲੀਟਲੀ ਮਾਈਨੋਰਿਟੀ ਸਟੇਟ ਹੈ ਇੰਡੀਆ ਦੇ ਵਿੱਚ, ਔਰ ਸਿੱਖਾਂ ਦੇ ਕੋਲ ਜੇ ਅਗਰ ਕੋਈ ਇੱਕ ਸੂਬਾ ਹੈ ਸਾਰੇ ਦੇਸ਼ ਦੇ ਵਿੱਚ ਤੇ ਉਹ ਇਕੱਲਾ ਪੰਜਾਬ ਹੈ, ਜਿੱਥੇ ਉਹ ਆਪਣੀਆਂ ਭਾਵਨਾਵਾਂ ਨਾਲ ਆਪਣੇ ਭਵਿੱਖ ਵਾਸਤੇ, ਆਪਣੀ ਅਗਲੀ ਪੀੜ੍ਹੀ ਵਾਸਤੇ ਕੰਮ ਕਰ ਸਕਦੇ। ਔਰ ਇਹ ਲਾਅ, ਇਹ ਕੋਈ ਐ ਨਹੀਂਗਾ ਕਿ ਇਕੱਲਾ ਪੰਜਾਬ ਕਹਿ ਰਿਹਾ ਤੇ ਜੀ ਇਹ ਕੋਈ ਵੱਖਵਾਦੀ ਲਾਅ ਹੈਗਾ। ਨੋ, ਇਹ 1972 ਦੇ ਵਿੱਚ ਸਭ ਤੋਂ ਪਹਿਲਾਂ ਉਸ ਵੇਲੇ ਦੇ ਚੀਫ ਮਿਨਿਸਟਰ ਸੀ ਹਿਮਾਚਲ ਦੇ ਡਾਕਟਰ YS Parmar. ਦੂਰਅੰਦੇਸ਼ ਹੀ ਹੋਣਗੇ, ਉਹਨਾਂ ਨੇ ਦੇਖਿਆ ਕਿ ਮੈਂ ਆਪਣੇ ਹਿਮਾਚਲ ਨੂੰ ਕਿਵੇਂ ਬਚਾ ਸਕਦਾ ਵਾਂ, ਤੇ ਉਹਨਾਂ ਨੇ ਇਸ ਲਾਅ ਨੂੰ 1972 ਚ ਉਸ ਲਾਅ ਨੂੰ ਕਿਹਾ ਗਿਆ The Tenancy and Land Reforms Act 1972 Himachal ਚ। ਤੁਸੀਂ ਹਿਮਾਚਲ ਵਿੱਚ ਜਾ ਕੇ 1 ਇੰਚ ਜ਼ਮੀਨ ਨਹੀਂ ਖਰੀਦ ਸਕਦੇ, ਸਰਕਾਰੀ ਨੌਕਰੀ ਤਾਂ ਬਹੁਤ ਦੂਰ ਦੀ ਗੱਲ ਹੈ। ਫਿਰ ਆਹਿਸਤਾ ਆਹਿਸਤਾ ਹੋਰਨਾਂ ਸੂਬਿਆਂ ਨੇ, ਲੇਟੈਸਟ BJP ਦੀ ਜਿਹੜੀ ਉੱਤਰਾਖੰਡ ਦੀ ਸਰਕਾਰ ਹੈ, ਉਹਨਾਂ ਨੇ ਬਣਾਇਆ, ਤੇ ਹੁਣ ਬਿਹਾਰ ਨੇ ਵੀ ਕਹਿ ਦਿੱਤਾ। ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਪੰਜਾਬ ਦੇ ਪੋਲੀਟੀਕਲ ਲੀਡਰਸ ਨੂੰ ਹੋਇਆ ਕੀ ਆ, ਬਲਕਿ ਮੈਂ ਕਹੂੰਗਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਹੋਇਆ ਕੀ ਆ। ਉਹਨਾਂ ਨੂੰ ਇੰਨਾ ਫਿਕਰ ਨਹੀਂ ਸਾਡੀ ਸਟੇਟ ਦੇ ਵਾਸਤੇ ਕਿ ਅਸੀਂ ਵੀ ਆਪਣੀ ਸਟੇਟ ਦੇ ਹਾਲਾਤਾਂ ਨੂੰ ਬਚਾ ਸਕੀਏ। ਔਰ ਇਹ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਆ, ਕੁਲਤਾਰ ਸੰਧਵਾਂ ਨੂੰ ਉਹਦੇ ਦਫ਼ਤਰ ਜਾ ਕੇ, ਮੇਰੇ ਨਾਲ ਲੀਡਰ ਆਫ ਆਪੋਜੀਸ਼ਨ ਤੇ ਕੁਝ MLA Congress ਦੇ ਹੈਗੇ, ਅਸੀਂ ਉਹਨੂੰ ਜਾ ਕੇ ਮਿਲੇ, ਬੈਠੇ, ਉਹਨੂੰ ਸਮਝਾਇਆ ਪ੍ਰਾਈਵੇਟਲੀ। ਉਸਨੇ ਮੰਨ ਲਿਆ ਕਿ ਹਾਂ, ਇਹ ਬੜਾ ਅੱਛਾ ਕਾਨੂੰਨ ਹੈ, ਬਣਨਾ ਚਾਹੀਦਾ ਪੰਜਾਬ ਦੇ ਵਿੱਚ। ਲੇਕਿਨ ਅੱਜ ਤਕਰੀਬਨ ਸਮਝ ਲਓ 2 ਸਾਲ, 2.5 ਸਾਲ ਹੋ ਚੱਲੇ ਨੇ ਜਨਵਰੀ ਦਾ ਦਿੱਤਾ ਹੋਇਆ, ਇਹ ਬਿੱਲ ਉਹਨਾਂ ਨੇ ਟੇਬਲ ਵੀ ਨਹੀਂ ਕੀਤਾ। ਔਰ ਜਦੋਂ ਸਾਡੇ ਪੋਲੀਟੀਕਲ ਪਾਰਟੀ ਏਡੇ ਕਮਜ਼ੋਰ ਹੈ ਲੀਡਰਸ, ਉਹਨਾਂ ਨੂੰ ਕੋਈ ਮਾੜਾ ਜਿਹਾ ਮੀਡੀਆ ਵਾਲੇ ਪੁੱਛ ਲੇ, "ਨਹੀਂ, ਨਹੀਂ, ਨਹੀਂ ਜੀ, ਅਸੀਂ ਤਾਂ ਜੇ ਸਾਡੇ ਬੱਚੇ ਜਾ ਕੇ ਸਾਰੇ ਦੇਸ਼ ਵਿੱਚ ਕੰਮ ਕਰ ਸਕਦੇ ਨੇ ਜਾਂ ਕੈਨੇਡਾ, ਅਮਰੀਕਾ ਜਾਂਦੇ ਨੇ, ਇਹ ਕਾਨੂੰਨ ਇੱਥੇ ਨਹੀਂ ਬਣਨਾ ਚਾਹੁੰਦਾ।" ਉਹ ਥੋੜ੍ਹੀ ਜਿਹੀ ਆਬਾਦੀ ਜਿਹੜੀ ਬਾਹਰੋਂ ਆਣ ਕੇ ਪੰਜਾਬ ਦੇ ਵਿੱਚ ਵਸ ਚੁੱਕੀ ਆ, ਉਹਦੇ ਤੋਂ ਡਰੀ ਜਾਂਦੇ। ਔਰ ਮੈਂ ਇੱਥੇ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਬਾਹਰੋਂ ਵਿਅਕਤੀਆਂ ਦੇ ਆਉਣ ਦੇ ਖਿਲਾਫ ਨਹੀਂ ਗਾ। ਜੇ ਸਾਡਾ ਲਾਅ ਹੋਵੇਗਾ ਤੇ ਉਹ ਸ਼ਰਤਾਂ ਪੂਰੀਆਂ ਕਰਕੇ ਚਾਹੇ ਜ਼ਮੀਨ ਲੈ ਲੈਣ, ਚਾਹੇ ਇੰਡਸਟਰੀ ਲਾ ਲੈਣ, ਚਾਹੇ ਸਰਕਾਰੀ ਨੌਕਰੀ ਵੀ ਲੈ ਲੈਣ, ਪਰ ਕੋਈ ਨਾ ਕੋਈ ਰੈਗੂਲੇਸ਼ਨ ਤਾਂ ਹੋਵੇ। ਅੱਜ ਪੰਜਾਬ ਦੇ ਵਿੱਚ ਬੇਤਹਾਸ਼ਾ ਬਾਹਰੋਂ ਆਬਾਦੀ ਆਣ ਕੇ, ਮਤਲਬ ਟਰੱਕ ਲੋਡਸ ਆ ਰਹੇ ਨੇ, ਬੱਸ ਲੋਡਸ ਆ ਰਹੇ ਨੇ, ਕੋਈ ਪਤਾ ਨਹੀਂ ਕਿਸੇ ਨੂੰ ਕਿੱਥੇ ਕੀ ਬੈਠ ਕੇ ਆਣ ਕੇ, ਔਰ ਕ੍ਰਾਈਮ ਦੇ ਵਿੱਚ ਵੀ ਬਹੁਤ ਇਜ਼ਾਫਾ ਹੋਇਆ ਤੇ ਪਤਾ ਨਹੀਂ ਲੱਗਦਾ ਕਿ ਕੌਣ ਕ੍ਰਾਈਮ ਕਰ ਗਿਆ। ਪਿਛਲੇ ਦਿਨਾਂ 'ਚ ਪੰਚਾਇਤੀ ਇਲੈਕਸ਼ਨਾਂ ਵਿੱਚ ਮੋਹਾਲੀ ਦੇ ਇੱਕ ਪਿੰਡ ਵਿੱਚ ਓਰੀਜਨਲ ਪੰਜਾਬੀਆਂ ਦੀ ਆਬਾਦੀ ਮਹਿਜ਼ 900 ਤੇ ਜਿਹੜੇ ਬਾਹਰੋਂ ਆਣ ਕੇ ਉੱਥੇ ਵਸ ਗਏ ਸੀਗੇ, ਉਹਨਾਂ ਦੀ ਆਬਾਦੀ ਸ਼ਾਇਦ 6 ਕਿ 7 ਹਜ਼ਾਰ ਵੋਟਰ ਬਣ ਗਏ ਸੀ। ਚਲੋ, ਪੰਚਾਇਤ ਦੀ ਇਲੈਕਸ਼ਨ ਥੋੜ੍ਹੀ ਦੇਰ ਵਾਸਤੇ ਟਲ ਗਈ, ਲੇਕਿਨ ਕਿੰਨੀ ਦੇਰ ਤੁਸੀਂ ਟਾਲੋਗੇ? ਔਰ ਜਿਹੜੇ ਪੋਲੀਟੀਕਲ ਲੀਡਰਸ, ਜਿੱਦਾਂ ਭਗਵੰਤ ਮਾਨ ਨੇ ਕਹਿ ਦਿੱਤਾ ਜੀ ਸਾਡੇ ਬੱਚੇ ਵੀ ਕੈਨੇਡਾ, ਅਮਰੀਕਾ ਜਾਂਦੇ ਨੇ। ਯਾਦ ਰਹੇ ਕਿ ਕੈਨੇਡਾ ਤੇ ਅਮਰੀਕਾ ਤੇ ਯੂਰਪੀਅਨ ਕੰਟਰੀਜ਼ ਨੇ ਬਕਾਇਦਾ ਕਾਨੂੰਨ ਬਣਾਏ ਹੋਏ ਨੇ। ਬਿਨਾਂ ਕਾਨੂੰਨ ਤੋਂ ਤੁਹਾਡੇ ਬੱਚਿਆਂ ਨੂੰ ਕੋਈ ਜਾਣ ਦਿੰਦਾ ਉੱਥੇ? ਆਹ ਜਿਹੜਾ ਹੈਗਾ ਕਿ ਪਾਸਪੋਰਟ, ਵੀਜ਼ਾ ਔਰ ਜਿਹੜਾ ਉੱਥੇ ਪਰਮਾਨੈਂਟ ਰੈਜ਼ੀਡੈਂਸੀ ਲੈਣੀ, PR ਲੈਣਾ, ਉਹ ਕਈ ਸਾਲ ਲੱਗਦੇ ਨੇ। ਬਿਨਾਂ ਸ਼ਰਤ ਤੋਂ ਤੁਹਾਨੂੰ ਕੋਈ ਰਹਿਣ ਦਿੰਦਾ ਉੱਥੇ ਕਿਸੇ ਸਾਡੇ ਬੱਚਿਆਂ ਨੂੰ? ਬਹੁਤ ਸਾਰੇ ਮੈਂ ਜਾਣਦਾ ਅਮਰੀਕਾ ਔਰ ਇੰਗਲੈਂਡ ਵਰਗੇ ਦੇਸ਼ਾਂ ਦੇ ਵਿੱਚ 20-20, 25-25 ਸਾਲ ਦੇ ਉੱਥੇ ਇਲੀਗਲ ਕੰਮ ਕਰ ਰਹੇ ਨੇ। ਤੇ ਪੰਜਾਬ ਅਗਰ ਇਹ ਲਾਅ ਬਣਾਵੇਗਾ ਤੇ ਉਹਦੇ ਵਿੱਚ ਸਾਡੀ ਪਹਿਚਾਨ, ਸਾਡੀ ਜ਼ੁਬਾਨ, ਸਾਡੀ ਦਸਤਾਰ ਜਿਹਦੀ ਆ, ਮੈਂ ਸਮਝਦਾ ਹਿਫਾਜ਼ਤ ਹੋਵੇਗੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬੱਚੇ, ਮੈਂ ਜਿੱਦਾਂ ਕਿਹਾ ਕਿ ਪੰਜਾਬ ਮਾਈਨੋਰਿਟੀ ਸਟੇਟ ਹੈ, ਸਿੱਖ ਤਾਂ ਬਿਲਕੁਲ ਹੀ ਘੱਟ ਹੈ ਇਸ ਦੇਸ਼ ਵਿੱਚ, ਮਹਿਜ਼ 2% ਆਬਾਦੀ ਹੈ। ਤੇ ਜੇ ਅਸੀਂ ਆਪਣੀ ਸਟੇਟ ਵਿੱਚ ਵੀ ਬਾਹਰੋਂ ਆਣ ਕੇ ਲੋਕਾਂ ਨੂੰ ਧੜਾ ਧੜ ਵਸਾ ਦਿੱਤਾ, ਤਾਂ ਮੈਂ ਸਮਝਦਾ ਕਿ ਬਹੁਤ ਵੱਡੀ ਅਸੀਂ ਆਪਣੇ ਸਟੇਟ ਦੇ ਨਾਲ ਇੱਕ ਕਿਸਮ ਦਾ ਧੋਖਾ ਕਰ ਰਹੇ ਹਾਂ, ਉਹਦੇ ਨਾਲ ਬੇਈਮਾਨੀ ਕਰ ਰਹੇ ਹਾਂ, ਸਿਰਫ ਚੰਦ ਵੋਟਾਂ ਬਾਹਰਲਿਆਂ ਦੀ ਲੈਣ ਵਾਸਤੇ। ਔਰ ਮੈਂ ਇਸ ਤੇ ਕਮਿਟਡ ਹਾਂ। ਔਰ ਹੁਣ ਆਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਨੇ ਵੀ ਪ੍ਰੋਮਿਸ ਕੀਤਾ ਕਿ ਅਗਰ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਇਹ ਲਾਅ ਜਿਹੜਾ ਬਣਾਵਾਂਗੇ। ਹਾਲਾਂਕਿ ਉਹਨਾਂ ਨੇ 15 ਸਾਲ ਰਾਜ ਕੀਤਾ, ਉਹਨਾਂ ਨੂੰ ਇਨਫੈਕਟ ਇਹ ਕੰਮ ਹੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸੀਗਾ। ਅਗਰ ਉਹਨਾਂ ਨੇ ਕਾਨੂੰਨ ਬਣਾਇਆ ਹੁੰਦਾ ਤੇ ਅੱਜ ਪੰਜਾਬ ਦੇ ਹਾਲਾਤ ਅੱਛੇ ਹੋਣੇ ਸੀਗੇ, ਮਾੜੇ ਨਹੀਂ ਸੀ ਹੋਣੇ। ਮੈਂ ਦੁਬਾਰਾ ਕਹਿ ਦਿਆਂ ਕਿ ਅਸੀਂ ਕਿਸੇ ਦੇ ਇੱਥੇ ਪੰਜਾਬ ਚ ਆਉਣ ਤੇ, ਅਗਰ ਕਿਸੇ ਨੇ ਮਿਹਨਤ ਕਰਨੀ ਆ, ਜਿਵੇਂ ਪਿਛਲੇ 35, 40, 50 ਸਾਲ ਤੋਂ ਲੋਕੀ ਯੂਪੀ, ਬਿਹਾਰ ਤੋਂ ਆਣ ਕੇ ਸਾਡੇ ਝੋਨਾ ਲਾਉਂਦੇ ਨੇ, ਮਿਹਨਤ ਕਰਦੇ ਨੇ, ਪੈਸੇ ਕਮਾਉਂਦੇ ਨੇ, ਚਲੇ ਜਾਂਦੇ। ਇਹਨਾਂ ਗੱਲਾਂ ਦੇ ਖਿਲਾਫ ਨਹੀਂਗਾ, ਲੇਕਿਨ ਸਾਡੀ ਸਟੇਟ ਦੀ ਡੈਮੋਗ੍ਰਾਫੀ ਨੂੰ, ਆਬਾਦੀ ਦੇ ਸੰਤੁਲਨ ਨੂੰ ਬਚਾਉਣ ਵਾਸਤੇ ਇਹ ਕਾਨੂੰਨ ਬਹੁਤ ਬਹੁਤ ਲਾਜ਼ਮੀ ਹੈ। ਔਰ ਮੈਂ ਇਹਦੇ ਤੇ ਲਗਾਤਾਰ ਪਹਿਰੇ ਦਿੰਦੇ ਰਹਿਣਾ ਵਾਂ। ਹਾਲਾਂਕਿ ਕੁਝ ਸਾਡੀ ਪਾਰਟੀ ਦੇ ਕੁਲੀਗਸ ਵੀ ਇਸ ਨੂੰ ਨਾਸਮਝੀ ਦੇ ਵਿੱਚ ਬਿਨਾਂ ਕਿਸੇ ਅੱਛੀ ਤਰ੍ਹਾਂ ਰਿਸਰਚ ਕੀਤੇ ਇਹਦੇ ਤੇ ਉਹ ਟਿੱਪਣੀਆਂ ਕਰਦੇ ਨੇ ਜਾਂ ਛੋਟਾ ਮੋਟਾ ਇਹ ਤੋਂ ਖਹਿੜਾ ਛਡਾਉਂਦੇ ਨੇ। ਮੈਂ ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਰੀ ਪੰਜਾਬ ਦੀ ਲੀਡਰਸ਼ਿਪ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਆਓ ਆਪਾਂ ਮਿਲ ਕੇ ਇਸ ਲਾਅ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਇੰਟਰੋਡਿਊਸ ਕਰੀਏ। ਔਰ ਮੈਂ ਇਹ ਵੀ ਸਪੀਕਰ ਵਿਧਾਨ ਸਭਾ ਕੁਲਤਾਰ ਸੰਧਵਾਂ ਨੂੰ ਕਹੂੰਗਾ ਕਿ ਇਹਨੂੰ ਇੱਕ ਵਾਰੀ ਇੰਟਰੋਡਿਊਸ ਕਰ ਦਿਓ ਮੇਰੇ ਲਾਅ ਨੂੰ। 117 ਮੈਂਬਰਸ ਨੇ, ਉਹਨਾਂ ਨੂੰ ਆਪਣੀ ਮਰਜ਼ੀ ਨਾਲ ਵੋਟ ਪਾ ਲੈਣ ਦਿਓ, ਤਾਂ ਕਿ ਉਹਨਾਂ ਦੇ ਵੋਟਰਸ ਨੂੰ ਵੀ ਪਤਾ ਲੱਗੇ ਕਿ ਸਾਡੇ ਜਿਹੜੇ ਲੀਡਰਸ ਅਸੀਂ ਐਮਐਲਏ ਬਣਾ ਕੇ ਚੁਣ ਕੇ ਭੇਜਦੇ ਹਾਂ, ਕੀ ਉਹ ਪੰਜਾਬ ਦੇ ਹਿਤੈਸ਼ੀ ਨੇ ਜਾਂ ਪੰਜਾਬ ਦੇ ਵਿਰੋਧੀ ਨੇ। ਨੌਕਰੀਆਂ, ਭਗਵੰਤ ਮਾਨ ਬਹੁਤ ਦੇਰ ਤੋਂ, ਅਰਸੇ ਤੋਂ ਰੌਲਾ ਪਾ ਰਿਹਾ ਕਿ ਬਹੁਤ ਨੌਕਰੀਆਂ ਦਿੱਤੀਆਂ, 30, 40, 40,000, 50,000, ਪਰ ਇਹ ਤਾਂ ਨੌਕਰੀਆਂ ਸਾਰੀਆਂ ਹਿਮਾਚਲ ਤੇ ਰਾਜਸਥਾਨ ਤੇ ਹਰਿਆਣਾ ਤੇ ਦਿੱਲੀ ਦੇ ਲੋਕ ਲੈ ਗਏ ਨੇ। ਸਾਡੀਆਂ ਤਾਂ ਚਲੋ ਆਫੀਸ਼ੀਅਲ ਪੋਜੀਸ਼ਨਸ ਵੀ ਦਿੱਲੀ ਵਾਲੇ ਲੈ ਗਏ ਨੇ। ਬਾਹਰੋਂ ਇਹਨਾਂ ਨੇ ਥੋਪ ਦਿੱਤੇ ਨੇ ਸਾਡੇ ਤੇ ਚੇਅਰਮੈਨ ਤੇ ਹੋਰ ਬਹੁਤ ਸਾਰੇ ਐਮਪੀਜ਼ ਰਾਜ ਸਭਾ ਦੇ। ਪਰ ਜੇ ਇਹ ਲਾਅ ਹੋਵੇਗਾ ਤਾਂ ਤੁਹਾਡੀਆਂ ਨੌਜਵਾਨਾਂ ਦੀਆਂ ਸਰਕਾਰੀ ਨੌਕਰੀਆਂ ਰੁਕਣਗੀਆਂ। ਡੋਮਿਸਾਈਲ ਹੋਣਾ ਬਹੁਤ ਜ਼ਰੂਰੀ ਆ। ਅੱਜ ਤੱਕ ਕੋਈ ਡੋਮਿਸਾਈਲ ਦੀ ਕੋਈ ਸ਼ਰਤ ਨਹੀਂ ਲਾਉਂਦਾ ਔਰ ਜਿਹੜੀਆਂ ਆਨਲਾਈਨ ਨੌਕਰੀਆਂ ਐਡਵਰਟਾਈਜ਼ ਹੁੰਦੀਆਂ, ਉਹ ਸਾਰੀਆਂ ਸਟੇਟਾਂ ਦੇ ਬਾਹਰਲੇ ਆਣ ਕੇ ਲੋਕੀ ਲੈ ਜਾਂਦੇ। ਇਸ ਲਈ ਮੇਰੇ ਸਤਿਕਾਰਯੋਗ ਵੀਰੋ, ਭੈਣੋ, ਬਜ਼ੁਰਗੋ, ਪੰਜਾਬ ਨਾਲ ਪਿਆਰ ਕਰਨ ਵਾਲੇ ਸਾਰੇ ਫਿਰਕੇ, ਸਾਰੇ ਧਰਮਾਂ ਦੇ ਲੋਕਾਂ ਨੂੰ ਮੇਰੀ ਅਪੀਲ ਹੈ, ਵਿਸ਼ਵ 'ਚ ਬੈਠੇ ਐਨਆਰਆਈਜ਼ ਨੂੰ ਅਪੀਲ ਹੈ ਕਿ ਆਓ ਆਪਾਂ ਇਸ ਨੂੰ ਦੱਬ ਕੇ ਪ੍ਰੈਸ਼ਰ ਬਣਾਈਏ ਗਵਰਨਮੈਂਟ ਦੇ ਤੇ ਆਪਾਂ ਇਸ ਨੂੰ ਇੱਕ ਕਾਨੂੰਨ ਬਣਾਈਏ ਤਾਂ ਕਿ ਸਾਡੇ ਪੰਜਾਬ ਦੀ ਜਿਹੜੀ ਹੈ ਜਿੰਦ ਜਾਨ, ਜਿਹੜੀ ਉਹਦੀ ਖੂਬਸੂਰਤੀ ਪੰਜਾਬ ਦੀ, ਉਹ ਅਸੀਂ ਬਚਾ ਸਕੀਏ। ਜਦ ਹੁਣ ਬਿਹਾਰ ਨੇ ਵੀ ਫੈਸਲਾ ਲੈ ਲਿਆ, ਅਸੀਂ ਬਿਹਾਰ ਨਾਲੋਂ ਤਾਂ ਪਛੜੀ ਸਟੇਟ ਹੈ ਨਹੀਂ ਗੀ। ਅੱਜ ਦਾ ਮੇਰਾ ਵਿਸ਼ੇਸ਼ ਮੁੱਦਾ ਇਹ ਸੀਗਾ। ਉਮੀਦ ਕਰਦਾ ਕਿ ਤੁਸੀਂ ਇਹਦੇ 'ਚ ਸਾਥ ਦਿਓਗੇ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਹੜੇ ਪਾਵਰ ਕੋਰੀਡੋਰਸ ਜਾਂ ਜਿਹੜੇ ਲੋਕ ਸੁੱਤੇ ਪਏ ਨੇ, ਮੈਂ ਮਜਬੂਰੀ ਸਮਝਦਾ ਭਗਵੰਤ ਮਾਨ ਦੀ ਕਿ ਕੇਜਰੀਵਾਲ ਤੇ ਸਿਸੋਡੀਆ ਤੇ ਸਤਿੰਦਰ ਜੈਨ ਤੇ ਆ ਜਿਹੜੇ ਇਹਨਾਂ ਦੇ ਇਹ ਧਾੜਵੀ ਨੇ, ਇਹਨਾਂ ਨੂੰ ਤਾਂ 100% ਇਹ ਕਾਨੂੰਨ ਪਸੰਦ ਨਹੀਂ ਆਵੇਗਾ। ਇਹ ਵੀ ਇਮਤਿਹਾਨ ਹੈ ਭਗਵੰਤ ਸਿੰਘ ਮਾਨ ਦਾ ਕਿ ਕੀ ਤੂੰ ਉਹਨਾਂ ਦਾ ਗੁਲਾਮ ਆ ਜਾਂ ਉਹਨਾਂ ਤੋਂ ਆਜ਼ਾਦ ਹੋ ਕੇ ਇਹ ਲਾਅ ਪੰਜਾਬ ਦੀ ਵਿਧਾਨ ਸਭਾ 'ਚ ਪਾਸ ਕਰ ਸਕਦਾ। ਇਹ ਆਮ ਆਦਮੀ ਪਾਰਟੀ ਦੀ ਔਰ ਭਗਵੰਤ ਮਾਨ ਦੀ, ਜਿਹੜੇ ਪੰਜਾਬ ਪੱਖੀ ਲੋਕ ਨੇ, ਉਹਨਾਂ ਦਾ ਇੱਕ ਬਹੁਤ ਵੱਡਾ ਇਮਤਿਹਾਨ ਵੀ ਹੈ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।